ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੋਭੀ ਦੇ ਗਰਮਾ ਗਰਮ ਪਰਾਂਠੇ ਬਣਾਵਾਂਗੇ। ਆਜੋ ਜੀ ਬਣਾਈਏ ਫਿਰ। ਸਭ ਤੋਂ ਪਹਿਲਾਂ ਅਸੀਂ ਗੋਭੀ ਕੱਦੂਕਸ਼ ਕਰ ਲਾਂਗੇ। ਗੋਭੀ ਨੂੰ ਕੱਦੂਕਸ਼ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਹਰਾ ਧਨੀਆ, ਜੋ ਜੋ ਅਸੀਂ ਮਟੀਰੀਅਲ ਇਹਦੇ ਵਿੱਚ ਐਡ ਕਰਨਾ ਉਹ ਪਾਵਾਂਗੇ। ਹਰੀ ਮਿਰਚ ਪਾਵਾਂਗੇ। ਬਰੀਕ ਬਰੀਕ ਹਰੀ ਮਿਰਚ ਨੂੰ ਕੱਟ ਲਾਂਗੇ ਪਹਿਲਾਂ ਅੱਛੀ ਤਰ੍ਹਾਂ ਨਾਲ। ਹੁਣ ਅਸੀਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਪਿਆਜ਼ ਵੀ ਅਸੀਂ ਬਰੀਕ ਬਰੀਕ ਹੀ ਕੱਟਣੇ ਆ। ਥੋੜ੍ਹੀ ਜਿਹੀ ਅਸੀਂ ਅਜਵਾਇਣ ਪਾਵਾਂਗੇ ਇਹਦੇ ਵਿੱਚ, ਪਰਾਂਠਿਆਂ ਦੇ ਵਿੱਚ। ਨਮਕ ਪਾਵਾਂਗੇ, ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਦੇਗੀ ਮਿਰਚ, ਥੋੜ੍ਹੀ ਜਿਹੀ ਹਲਦੀ ਪਾ ਦਾਂਗੇ ਤਾਂ ਜੋ ਪਰਾਂਠਿਆਂ ਦਾ ਕਲਰ ਹੋਰ ਵੀ ਵਧੀਆ ਲੱਗੇ ਦੇਖਣ 'ਚ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਸੀਂ। ਹੁਣ ਅਸੀਂ ਪੇੜਾ ਕਰਾਂਗੇ। ਪੇੜੇ ਨੂੰ ਅਸੀਂ ਪਹਿਲਾਂ ਰੋਟੀ ਵਾਂਗ ਵੇਲ ਲਵਾਂਗੇ, ਗੋਲ ਬਣਾ ਲਾਂਗੇ। ਇਹਦੇ ਵਿੱਚ ਅਸੀਂ ਜੋ ਮਟੀਰੀਅਲ ਬਣਾਇਆ ਆ ਉਹਨੂੰ ਭਰਾਂਗੇ। ਤੁਸੀਂ ਦੇਖ ਸਕਦੇ ਆ ਕਿੱਦਾਂ ਆਪਾਂ ਇਹਨੂੰ ਬੰਦ ਕਰਨਾ ਵਾ ਗੋਭੀ ਵਿੱਚ ਐਡ ਕਰਕੇ। ਬਹੁਤ ਵਧੀਆ ਸਾਡਾ ਪੇੜਾ ਹੋ ਗਿਆ। ਹੁਣ ਅਸੀਂ ਇਹਨੂੰ ਵੇਲ ਲਾਂਗੇ ਥੋੜ੍ਹਾ ਜਿਹਾ ਧੂੜਾ ਲਾਉਣ ਤੋਂ ਬਾਅਦ। ਤਵਾ ਸਾਡਾ ਗਰਮ ਹੋ ਚੁੱਕਿਆ ਪੂਰੀ ਤਰ੍ਹਾਂ। ਥੋੜ੍ਹਾ ਜਿਹਾ ਸੇਕ ਲੱਗਣ ਤੋਂ ਬਾਅਦ ਥੱਲ ਦਾਂਗੇ ਰੋਟੀ ਨੂੰ। ਥੱਲਣ ਤੋਂ ਬਾਅਦ ਇਹਦੇ 'ਤੇ ਥੋੜ੍ਹਾ ਥੋੜ੍ਹਾ ਅਸੀਂ ਘੀ ਲਾਵਾਂਗੇ ਤਾਂ ਜੋ ਰੋਟੀ ਸਾਡੀ ਸੌਫਟ ਰਹੇ। ਇੱਧਰ ਵੀ ਅਸੀਂ ਥੋੜ੍ਹਾ ਜਿਹਾ ਘੀ ਲਾਵਾਂਗੇ। ਹੁਣ ਥੋੜ੍ਹਾ ਜਿਹਾ ਅਸੀਂ ਇਹਨੂੰ ਸੇਕਣ ਲਾਵਾਂਗੇ ਸਾਰੀ ਰੋਟੀ ਨੂੰ, ਫਿਰ ਅਸੀਂ ਘੀ ਲਾਵਾਂਗੇ ਅੱਛੀ ਤਰ੍ਹਾਂ। ਹੁਣ ਅਸੀਂ ਗੈਸ ਨੂੰ ਮੀਡੀਅਮ 'ਤੇ ਇਹਨੂੰ ਪਕਾਉਣਾ ਪਰੌਂਠੇ ਨੂੰ ਤਾਂ ਜੋ ਅੰਦਰ ਤੱਕ ਪੂਰਾ ਪੱਕ ਜੇ।
ਲਓ ਜੀ, ਪਰੌਂਠਾ ਸਾਡਾ ਰੈਡੀ ਆ। ਤੁਸੀਂ ਇਹਨੂੰ ਇੰਜੋਏ ਕਰ ਸਕਦੇ ਆ ਦਹੀਂ ਨਾਲ, ਚਾਹ ਨਾਲ, ਜਿਹੜਾ ਵੀ ਕੋਈ ਜਿੱਦਾਂ ਵੀ ਲਾਈਕ ਕਰਦਾ ਉਹਦੇ ਨਾਲ ਖਾ ਸਕਦਾ। ਮੱਖਣ ਲਵਾਂਗੇ ਅਸੀਂ ਇਹਦੇ 'ਤੇ, ਦਹੀਂ ਲਵਾਂਗੇ ਨਾਲ, ਹਰੀ ਮਿਰਚ ਲਵਾਂਗੇ। Thank you ਮੇਰੀ ਵੀਡੀਓ ਦੇਖਣ ਲਈ। ਪਲੀਜ਼ ਸਾਰੇ ਸਬਸਕ੍ਰਾਈਬ ਕਰ ਲਓ ਮੇਰੇ ਚੈਨਲ ਨੂੰ, ਪਲੀਜ਼। Thank.